ਉਹ ਆ ਗਿਆ ਤੇਰੇ ਕੋਲ।
ਉਹ ਕੱਢ ਲਿਆ ਹੱਥ 'ਚ, ਆਹ ਜੇਬ ਚੋਂ ਕੱਢਿਆ ਇਹਨੇ ਕੁਛ।
ਉਹ ਮਰੀ ਜਾਂਦੀ।
ਉਹ ਲੱਗਿਆ ਨਾਲ ਹੀ। ਨਾਲ ਲੱਗੇ ਤੈਨੂੰ ਤਾਂ ਹੀ ਪਤਾ ਲੱਗਿਆ ਸੀ।
ਹੁਣ ਬਾਹਰ ਦੀ ਫੁਟੇਜ ਚੈੱਕ ਕਰ।
ਨਹੀਂ, ਉਹ ਬਹੁਤ ਧੁੰਦਲਾ।
ਹੂੰ।
ਫੇਸ ਨੂੰ
ਨਹੀਂ।
ਉਹ ਬਹੁਤ ਧੁੰਦਲਾ ਪ੍ਰਗਟ ਬੋੜਾ ਬਾਹਰ ਵਾਲਾ ਬਹੁਤ ਧੁੰਦਲਾ।
ਸਾਫ ਆਇਆ ਪਿਆ ਉਹ।
ਨਹੀਂ, ਆਂਢ ਗੁਆਂਢ ਦੇ ਹੋਊਗਾ ਯਾਰ, ਆਪਾਂ ਨੂੰ ਇਹ ਪਤਾ ਲੱਗ ਜੂ ਕਿਹੜੇ ਵਹੀਕਲ ਤੇ ਆਇਆ।
ਗਿਆ ਕਿੱਧਰ ਨੂੰ ਆ, ਕਿਹੜੇ ਵਹੀਕਲ ਤੇ ਆ, ਕਿੱਧਰ ਚੜ ਕੇ ਗਿਆ।
ਇੱਧਰ ਗਿਆ।
ਕਈ ਵਾਰ ਵਹੀਕਲ ਨੰਬਰ ਨੂੰਬਰ ਵਾਲਾ ਬੰਦਾ ਲੱਗਿਆ ਹੁੰਦਾ, ਪਤਾ ਲੱਗ ਜਾਂਦਾ।
ਕਿਹੜਾ?
ਉਹ ਖੜਾ ਆਇਆ ਤੇ
ਉਹ ਨੀਲੀ ਸ਼ਰਟ ਵਾਲਾ ਇਹ ਆਹੋ ਆਹੋ ਚੱਲਣ ਲੱਗਾ ਵਾ।
ਉਹ ਵੇ, ਉਹ ਖੜਾ, ਉਹ ਇੱਕ ਸ਼ਰਟ ਵਾਲਾ, ਉਹਦੇ ਨਾਲ ਹੀ ਖੜਾ ਜਿਹੜਾ
ਸਰ, ਇਹ ਆਇਆ, ਉਹ ਗਿਆ।
ਉਹ ਪਾਲੇ ਵਿੱਚ ਬਸ ਹੋ ਗਿਆ, ਆ ਕੇ ਗਿਆ।
ਤਾਰਾਂ ਕੱਟੀਆਂ ਹੋਈਆਂ ਨਾ ਜੀਟੀ ਰੋਡ ਦੇ ਉੱਤੇ, ਤਾਰਾਂ ਲੱਗੀਆਂ ਹੋਈਆਂ। ਤਾਰ ਕੱਟ ਤਾਂ ਉੱਥੇ ਹੀ ਭੱਜ ਕੇ ਤੇ ਸਾਹਮਣੇ ਕੱਟ ਹੈਗਾ ਤੇ ਜੀਟੀ ਰੋਡ ਦੇ ਪਰਲੇ ਪਾਸੇ ਗਿਆ। ਪੰਜਾਬ ਹੈ। ਇਹ ਤਸਵੀਰ ਜੀਟੀ ਰੋਡ ਦੇ ਜਦੋਂ ਕਿਸੇ ਵਹੀਕਲ ਤੇ ਬੈਠ।